ਚਾਈਂ ਚਾਈਂ ਆਏ ਸੀ ਸਟੱਡੀ ਕੇਸ ਤੇ, ਘਰ ਦੀ ਲਿਆਏ ਚੁੱਕ ਨਾਲ ਵੇਚ ਕੇ। ਇੱਥੇ ਆ ਕੇ ਪਤਾ ਲੱਗਾ ਕੀ ਜ਼ਿੰਦਗੀ, ਡਾਲਰਾਂ ਨਾਲ ਲੋਕਾਂ ਦੀ ਲਿਹਾਜ਼ ਦੇਖ ਕੇ। ਹੋ ਦੱਸੋ ਕਿਹੜੇ ਮੂੰਹੋਂ ਗੋਰਿਆਂ ਨੂੰ ਗਾਲਾਂ ਕੱਢੀਏ, ਪੰਜਾਬੀ ਹੀ ਪੰਜਾਬੀਆਂ ਦੇ ਵੈਰੀ ਬੈਠੇ ਨੇ। ਵੈਸੇ ਤਾਂ ਕੈਨੇਡਾ ਵਿੱਚ ਸੱਪ ਨਹੀਂ ਹੁੰਦੇ, ਪਰ ਬੰਦੇ ਇੱਥੇ ਸੱਪਾਂ ਤੋਂ ਵੀ ਜ਼ਹਿਰੀ ਬੈਠੇ ਨੇ। ਕਾਹਤੋਂ ਜੰਗ ਢਿੱਲੋਂ ਅਰਬਾਂ ਦੀ ਗਾਲੇ ਜ਼ਿੰਦਗੀ, ਇੱਕ ਨਾਲ ਸੱਠਾਂ ਦਾ ਹਿਸਾਬ ਦੇ ਕੇ। ਆਥਣ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਉਹ ਬੇਬੇ ਪੁੱਛੇ ਮੂੰਹੋਂ ਕਿਵੇਂ ਗੁੱਡ ਕਹੀਦਾ, ਸੱਪਾਂ ਵਾਂਗ ਬੜੇ ਵਿੱਚ ਖੁੱਡ ਰਹੀਦਾ। ਕਾਹਤੋਂ ਲਈ ਆਜ਼ਾਦੀ ਇਹੀ ਸੋਚੀ ਜਾਂਦੇ ਆਂ, ਸਾਡੇ ਉੱਤੇ ਗੋਰਿਆਂ ਦਾ ਰਾਜ ਦੇਖ ਕੇ। ਰੂਹ ਰੋਂਦੀ ਹੋਣੀ ਰਾਜੇ ਰਣਜੀਤ ਦੀ, ਲੰਡਨ 'ਚ ਪਿਆ ਸਾਡਾ ਤਾਜ ਦੇਖ ਕੇ। ਧੰਨ ਸਾਡੀ ਪੈਲੀ ਜਿਹੜੀ ਸੋਨਾ ਜੰਮਦੀ, ਸੋਚਿਆ ਮੈਂ ਬੈਰੀਆਂ ਦੇ ਬਾਗ ਦੇਖ ਕੇ। ਹੋ ਬਾਪੂ ਵਾਲਾ ਸਾਰਾ ਰਾਜ ਭਾਗ ਛੱਡਤਾ, ਸੁੱਖ ਸੁੱਖ ਸੁਖਾਇਓ ਪੰਜਾਬ ਛੱਡਤਾ। ਦਿਸ ਆਉਂਦੀ ਨੋਵਾ ਦਿੱਲੀ ਰੋਡ ਤੇ, ਰੋਂਦੀ ਮਾਂ ਨੂੰ ਛੱਡ ਆਇਆ ਏਅਰਪੋਰਟ ਤੇ। ਯਾਰ ਬੇਲੀ ਛੱਡੇ ਛੱਡੀ ਮੌਜ ਜ਼ਿੰਦਗੀ, ਸੁਪਨੇ 'ਚ ਦਿਸਦੀ ਗਰਾਊਂਡ ਪਿੰਡ ਦੀ। ਠੇਡੇ ਖਾ ਕੇ ਆਈ ਆ ਅਕਲ ਐਂਡ ਨੂੰ, ਹੁਣ ਸਿਫਟਾਂ ਦੀ ਲੱਗ ਗਈ ਕੜਕੀ ਜਿੰਦ ਨੂੰ। ਇੱਥੇ ਹੱਡ ਹੱਡ ਭੰਨ ਦਿੰਦਾ ਕੰਮ ਮਿੱਤਰਾ, ਪੀਣੀ ਪੈਂਦੀ ਐ ਸਨੋ ਦੇ ਵਿੱਚ ਰਮ ਮਿੱਤਰਾ। ਪੈਸੇ ਤਾਂ ਨਹੀਂ ਆ ਗਏ ਨਿਗਾਹ ਚੈਨ ਨਹੀਂ ਆਉਣੀ, ਦੇਣ ਕੋਈ ਵਧਾਈਆਂ ਘਰੇ ਪੈਣ ਨਹੀਂ ਆਉਣੀ। ਵੀਡੀਓ ਕਾਲਾਂ ਤੇ ਬਾਪੂ ਦੇਖ ਹੱਸਦਾ, ਹੌਸਲੇ 'ਚ ਹੋ ਜੇ ਫਿਰ ਪੁੱਤ ਜੱਟ ਦਾ। ਫੇਰ ਆ ਕੇ ਪਿੰਡ ਮੈਂ ਤਾਂ ਖੇਤੀ ਕਰੂੰਗਾ, ਘੈਂਟ ਜਾ ਕੋਈ ਰੱਖੀ ਸਵਰਾਜ ਦੇਖ ਕੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਸਿਰਾਂ ਉੱਤੋਂ ਉੱਡਦੇ ਜਹਾਜ਼ ਦੇਖ ਕੇ। ਆਥਣ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ।
ਵਾਹ ਜੀ ਵਾਹ।